ਇੱਕ ਇਹੋ ਜਿਹਾ ਵੇਲ ਆਇਆ ਕਿ ਭਰਾ ਦਾ ਹਜੇ ਸਿਵਾ ਠੰਡਾ ਨਹੀਂ ਹੋਇਆ ਤੇ ਤੁਹਾਨੂੰ ਗਾਉਣਾ ਪੈ ਗਿਆ।
ਹਾਂਜੀ ਭੁੱਲਰ ਸਾਹਿਬ, ਇਸ ਤਰ੍ਹਾਂ ਵੀ ਹੋ ਚੁੱਕੀ ਆ ਜੀ, ਮੇਰੇ ਨਾਲ ਹੋਈ ਆ। ਇੱਕ ਰਾਤ ਇਹੋ ਜਿਹੀ ਆਈ, ਉਹਨਾਂ ਦੀ ਜ਼ਿਆਦਾ ਸਿਹਤ ਖਰਾਬ ਹੋ ਗਈ ਤੇ ਸਵੇਰ ਨੂੰ ਫੋਨ ਆਇਆ ਜੀ ਸਾਨੂੰ।
ਅੱਛਾ।
ਸਾਡਾ ਪ੍ਰੋਗਰਾਮ ਸੀਗਾ ਜੀ ਭੁੱਲਰ ਸਾਹਿਬ ਉਦੋਂ ਗੜ੍ਹਸ਼ੰਕਰ ਦੇ ਕੋਲ ਪਿੰਡ ਮਾਲਾ।
ਅੱਛਾ।
ਬੇਨਤੀ ਫਰਿਆਦ ਕਰ ਲਓ, ਕਰ ਦਿਓ ਵੀ ਸਾਡੇ ਘਰ ਬੱਚਾ ਜਨਮ ਲਵੇ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਵੀ ਤੁਹਾਡਾ ਹੀ ਅਖਾੜਾ ਲਵਾਉਣਾ।
ਅੱਛਾ ਅੱਛਾ ਤੁਹਾਡਾ ਹੀ ਅਖਾੜਾ ਲਾਉਣਾ। ਅੱਛਾ।
ਦੱਸਿਆ ਵੀ ਸਾਡੇ ਮਾਮਾ ਜੀ ਦੀ ਡੈਥ ਹੋ ਗਈ ਆ, ਵੀ ਮਾਸੀ ਹੁਣੀ ਆ ਨਹੀਂ ਸਕਦੇ। ਉਹ ਕਹਿੰਦੇ ਵੀ ਬਲਵਿੰਦਰ ਸਾਡਾ ਵੀ ਸਾਡੀ ਵੀ ਬੇਨਤੀ ਹੈ ਵੀ ਸਾਡੀ ਵੀ ਮਜ- ਮਜਬੂਰੀ ਆ। ਕਹਿੰਦੇ ਯਾਰ ਸਾਡੀ ਕਾਹਦੀ ਮਜਬੂਰੀ ਆ, ਉਹ ਉਹਨਾਂ ਨੂੰ ਮਜਬੂਰੀ ਆ। ਕਹਿੰਦੇ ਨਹੀਂ ਵੀ ਜਿਹੜੀ ਸੁੱਖ ਆ ਨਾ ਵੀ ਬਾਹਰੋਂ ਬਾਹਰੋਂ ਐਨ ਆਰ ਆਈ ਵੀਰਾਂ ਨੇ ਪੈਸੇ ਭੇਜੇ ਹੋ ਆ ਵੀ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਅਨਮੋਲ ਨੇ ਅਰਦਾਸ ਕੀਤੀ ਸੀ। ਸੰਸਕਾਰ ਹੋ ਗਏ। ਸਾਡੇ ਬਖਸ਼ੀ ਭਾਜੀ ਨੂੰ ਇਹਨਾਂ ਨੇ ਦੱਸ ਦਿੱਤਾ ਬੜੇ ਨੂੰ ਵੀ ਭਾਜੀ ਸਾਨੂੰ ਬਹੁਤ ਵੱਡੀ ਮਜਬੂਰੀ ਆ। ਕਹਿੰਦੇ ਚੱਲ ਜਾਊਗੀ ਸਟੇਜ ਤੇ, ਵੀ ਉਹਦਾ ਹਾਲ ਤਾਂ ਹੈ ਨਹੀਂ ਕੋਈ। ਕਹਿੰਦੇ ਅਸੀਂ ਜਾਣਾ ਹੀ ਆ ਭਾਜੀ, ਗਾਣਾ ਨਹੀਂ ਕੋਈ ਵੀ। ਉਹਨਾਂ ਦੇ ਫੋਨ ਆਈ ਜਾਣ, ਤਿੰਨ ਵੱਜ ਗਏ ਜੀ ਸੰਸਕਾਰ ਹੁੰਦਿਆਂ ਸ਼ਾਮ ਦੇ।
ਸ਼ਾਮ ਦੇ।
ਉੱਥੇ ਸੰਸਕਾਰ ਹੋਏ, ਉਹਨਾਂ ਨੂੰ ਵਿਦਿਆ ਕੀਤਾ ਜੀ, ਰੋਣਾ ਧੋਣਾ ਹੋਇਆ ਸਾਰਾ ਕੁਛ। ਉਹ ਘਰ ਨੂੰ ਨਹੀਂ ਮੈਨੂੰ ਜਾਣ ਦਿੱਤਾ। ਉੱਥੇ ਗੁਰੂ ਘਰ ਵਾ ਜੀ, ਗੁਰੂ ਘਰ ਤੋਂ ਹੱਥ ਜੋ ਕਰਦੇ ਹੁੰਦੇ ਰਸਮਾਂ ਹੁੰਦੀਆਂ,
ਰਸਮਾਂ ਕਰਦੇ ਹਾਂ।
ਉੱਥੋਂ ਹੀ ਮੈਨੂੰ ਗੱਡੀ 'ਚ ਬਿਠਾ ਲਿਆ। ਮ- ਮੈਂ ਗੱਡੀ ਸੀਟ 'ਤੇ ਪੈ ਗਈ। ਇੱਕ ਤਾਂ ਉੱਦਾਂ ਮਨ ਬਹੁਤ ਛੋਟਾ ਹੋ ਗਿਆ, ਇੱਕ ਉੱਦਾਂ ਇੱਦਾਂ ਵੀ ਪੇਕੇ ਪਿੰਡ ਦੇ ਵਿੱਚ ਮੈਨੂੰ ਲੋਕੀ ਕੀ ਕਹਿਣਗੇ,
ਕੀ ਕਹਿਣਗੇ, ਕੀ ਕਹਿਣਗੇ ਵੀ ਐਡੀ ਕਿਹੜੀ ਗੱਲ ਸੀ ਭੈਣ ਪ੍ਰੋਗਰਾਮ ਨਹੀਂ ਛੱਡ ਸਕੀ।
ਪ੍ਰੋਗਰਾਮ ਨਹੀਂ ਛੱਡ ਸਕੀ ਹੈ ਨਾ। ਵੀ ਮੈਂ ਵੀ ਜੀਣਾ ਆ, ਵੀ ਮੇਰੀ ਵੀ ਕੋਈ ਇੱਥੇ ਜ਼ਿੰਦਗੀ ਤੇ ਮੈਂ ਮ- ਅਹ ਰੱਬ ਨੇ ਮੈਨੂੰ ਜ਼ਿੰ- ਜ਼ਿੰਦਗੀ ਬਖਸ਼ੀ ਵੀ ਮੈਂ ਵੀ ਜੀਣਾ। ਉਸ ਵੇਲੇ ਜਦੋਂ ਗਏ ਸਟੇਜ 'ਤੇ, ਇਹ ਦੇਖ ਲਓ ਕਿ ਮੇਲਾ ਨੱਕੋ ਨੱਕ ਭਰਿਆ ਆ, ਰਾਤ ਰਾਤ ਦਿਨ ਮੇਲਾ ਚੱਲਦਾ ਸੀਗਾ ਲੋਕੀ ਤਾੜੀਆਂ, ਕਿਸੇ ਨੂੰ ਕੋਈ ਐਦਾਂ ਥੋੜ੍ਹੀ ਪਤਾ ਵੀ ਕਿੱਦਾਂ ਆਈ ਹੈ,
ਜੀ। ਕਿੱਦਾਂ ਆਈ ਹੈ, ਕਿਵੇਂ ਖਲੋਤੀ, ਕਿਵੇਂ ਸਟੇਜ ਤੇ, ਕਿਉਂ।
ਧਾਰਮਿਕ ਇੱਕ ਦੋ ਰਚਨਾ ਲਾਈਆਂ। ਉਸ ਤੋਂ ਬਾਅਦ ਪਿੱਛੇ ਪਾਣੀ ਲੈ ਕੇ ਖੜ੍ਹੇ, ਬੱਚੇ ਵੀ ਨਾਲ, ਆਪ ਵੀ ਨਾਲ, ਵੀ ਕਿਤੇ ਹੁਣ ਵੀ ਨਾ ਡਿੱਗ ਪਵੇ, ਇਹਨੂੰ ਕੁਛ ਨਾ ਹੋ ਜਾਵੇ। ਬਸ ਇੱਕੋ ਵਾਰੀ ਆਪਣੇ ਮਾਲਕ ਨੂੰ ਯਾਦ ਕੀਤਾ ਵੀ ਤੇਰੇ ਰੰਗਾਂ ਦਾ ਤਾਂ ਕੋਈ ਭੇਤ ਹੀ ਨਹੀਂ। ਕਹਿੰਦੇ ਗਰੀਬੀ ਅਮੀਰੀ ਹੈ, ਤੁਸੀਂ ਦਿਲ ਨੂੰ ਵੀ ਦੇਖੋ ਵੀ ਦਿਲ ਵੀ ਕਿੱਥੇ ਖੁਸ਼ ਹੁੰਦਾ, ਕਿੱਥੇ ਇਹ ਗਮਾਂ 'ਚ ਹੁੰਦਾ, ਕਿੱਥੇ ਦੁਖੀ ਹੁੰਦਾ, ਕਿੱਥੇ ਖੁਸ਼ ਹੁੰਦਾ, ਦੁਖੀ ਹੁੰਦਾ, ਇਹ ਇਹ ਤਾਂ ਇਹਨੂੰ ਪਤਾ ਆ। ਦੋ ਰਚਨਾ ਲਾ ਕੇ ਆਪਣੇ ਮਨ ਨੂੰ ਮਾੜਾ ਜਿਹਾ ਹੌਸਲਾ ਹੋਇਆ, ਪਾਣੀ ਪੀਤਾ, ਉਸ ਦਰਬਾਰ ਵੱਲ ਸਲਾਮ ਕੀਤੀ ਵੀ ਮਾਲਕਾ ਤੇਰੇ ਚਰਨਾਂ 'ਚ ਆਈ ਆ, ਵੀ ਜਿੱਥੇ ਮਰਜ਼ੀ ਨਚਾ ਲਾ, ਮੈਂ ਤੇਰੀ ਕੰਜਰੀ ਆ।
ਹੌਸਲਾ
ਪਹਿਲਾਂ ਉੱਥੇ ਨੱਚ ਕੇ ਆਈ ਆ ਅੰਦਰੋਂ, ਤੇ ਹੁਣ ਤੂੰ ਨਚਾ ਲਾ। ਬਸ ਆ ਮੇਰੀ ਜ਼ਿੰਦਗੀ ਦੇ ਵਿੱਚ।